ਫਿਲੌਰ ਜਲੰਧਰ ਮੁੱਖ ਮਾਰਗ ਤੇ ਪੈਂਦੇ ਪਿੰਡ ਭੱਟੀਆਂ ਨੇੜੇ ਮੰਗਲਵਾਰ ਨੂੰ ਮਾਰਬਲ ਪੱਥਰ ਨਾਲ ਭਰੇ ਛੋਟੇ ਹਾਥੀ ਦੇ ਸੰਤੁਲਨ ਵਿਗੜਨ ਨਾਲ ਵੱਡਾ ਹਾਦਸਾ ਵਾਪਰ ਗਿਆ। ਹਾਦਸੇ ਕਾਰਨ ਛੋਟੇ ਹਾਥੀ ਵਿੱਚ ਸਵਾਰ ਤਿੰਨ ਵਿਅਕਤੀਆਂ ਦੀ ਮੌਕੇ ਤੇ ਦਰਦਨਾਕ ਮੌਤ ਹੋ ਗਈ, ਜਦਕਿ ਚਾਰ ਗੰਭੀਰ ਜ਼ਖਮੀ ਹੋ ਗਏ। ਹਾਦਸੇ ਦੀ ਖਬਰ ਮਿਲਦਿਆਂ ਹੀ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਆਪਣੀ ਪੁਲਿਸ ਟੀਮ ਨਾਲ ਘਟਨਾ ਵਾਲੀ ਥਾਂ ਤੇ ਪਹੁੰਚੇ ਅਤੇ ਤੁਰੰਤ ਜ਼ਖਮੀਆਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ। ਹਾਦਸੇ ਵਿੱਚ ਮਾਰੇ ਗਏ ਵਿਅਕਤੀਆਂ ਦੀ ਲਾਸ਼ਾਂ ਨੂੰ ਪੋਸਟਮਾਰਟਮ ਲਈ ਰਖਵਾ ਦਿੱਤਾ ਗਿਆ ਅਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਜਾਰੀ ਹੈ। ਫਿਲੌਰ ਤੋਂ ਫਿਲੌਰ ਟੀਵੀ ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
ਸਰ, ਕੀ ਗੱਲਬਾਤ ਹੋਈ ਹੈ? ਕੀ ਨਾਂ ਤੁਹਾਡਾ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, Goraya Phillaur, main G T road, national highway ਤੇ ਤੈਨਾਤ ਹਾਂ। ਅੱਜ ਸਵੇਰੇ ਸਵਾ ਕੁ ਅੱਠ ਵਜੇ ਦੇ ਕਰੀਬ ਸਾਨੂੰ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਉੱਥੇ ਇੱਕ ਗੱਡੀ ਪਲਟੀ ਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਜਿਹਦੇ ਵਿੱਚ ਦੋ ਵਿਅਕਤੀਆਂ ਦੀ ਡੈਥ ਹੋ ਗਈ ਤੇ ਚਾਰ ਜਿਹੜੇ ਸੀਗੇ, ਟੋਟਲ ਛੇ ਬੰਦੇ ਸੀ ਇਹਦੇ ਵਿੱਚ, ਤੇ ਚੌਂ ਨੂੰ ਚੌਂ ਦੇ ਵਿੱਚੋਂ ਤਿੰਨ ਬੰਦਿਆਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਜਿਹੜੀ ਐਸਐਸਐਫ ਦੀ ਆ, ਉਹਦੇ ਵਿੱਚ ਸਿਵਲ ਹਸਪਤਾਲ ਫਿਲੌਰ ਪਹੁੰਚਾਇਆ। ਇੱਕ ਗੱਡੀ ਨੂੰ, ਇੱਕ ਬੰਦੇ ਨੂੰ ਅਸੀਂ ਇੱਕ ਸੌ ਅੱਠ ਰਾਹੀਂ ਸਿਵਲ ਹਸਪਤਾਲ ਫਿਲੌਰ ਪਹੁੰਚਾਇਆ, ਜਿਹਦੇ ਵਿੱਚੋਂ ਹੁਣ ਪਤਾ ਲੱਗਿਆ ਕਿ ਇੱਕ ਜਿਹੜਾ ਹੋਰ ਡੈਥ ਸਿਵਲ ਹਸਪਤਾਲ ਫਿਲੌਰ ਵੀ ਹੋ ਗਈ।
ਕੀ ਮਤਲਬ ਤਿੰਨ ਹੋ ਗਈਆਂ?
ਟੋਟਲ ਤਿੰਨ ਡੈਥਾਂ ਹੋ ਗਈਆਂ ਜੀ।
ਕਿੰਨੇ ਜ਼ਖਮੀ ਆ?
ਤਿੰਨ ਬੰਦੇ ਹੋਰ ਜ਼ਖਮੀ ਹੈਗੇ ਆ ਉੱਥੇ ਜੀ।
ਅੱਛਾ ਜੀ, ਕੀ ਕਿੱਧਰ ਨੂੰ ਜਾ ਰਿਹਾ ਸੀ ਇਹ?
ਇਹ ਫਲ- ਲੁਧਿਆਣਾ ਤੋਂ ਜਲੰਧਰ ਜਾ ਰਿਹਾ ਸੀ ਜੀ।
ਕਿੰਨੇ ਬੰਦੇ ਸੀ ਕੋਲ ਟੋਟਲ?
ਟੋਟਲ ਛੇ ਸੀ ਜੀ।
ਉੱਪਰ ਸੀ ਗੱਡੀ ਦੇ?
ਵਿੱਚੇ ਸੀਗੇ ਬੈਠੇ ਕੁਛ ਉੱਪਰ। ਹਾਂਜੀ, ਪੱਥਰ ਲੋਡ ਸੀਗਾ ਜੀ, ਅਨਬੈਲੈਂਸ ਹੋਣ ਕਰਕੇ ਹੋਇਆ ਕੰਮ।
ਉੱਥੇ ਜਿਹੜਾ ਹਾਈਵੇ ਆ?
ਹਾਈਵੇ ਚੱਲ ਰਿਹਾ ਜੀ, ਨਿਰਵਿਘਨ ਚੱਲ ਰਿਹਾ ਜੀ।